ਬਾਈ, ਇਹਨਾਂ ਦੀ ਕੋਈ ਮੈਰਿਜ ਨਹੀਂ ਹੋਈ ਸੀ। ਇਹ ਇੱਥੋਂ ਇਕੱਠੇ ਇੱਕ ਏਜੰਟ ਦੇ ਕੋਲੋਂ ਗਏ ਹੋਏ ਆ, ਠੀਕ ਆ। ਤੇ ਸਾਡੇ ਨੇੜ ਦੇ ਪਿੰਡ ਦੀ ਇਹ ਕੁੜੀ ਆ, ਇਹ ਵੈਸੇ ਉਹਦੇ ਨਾਲ ਰਹਿ ਰਹੀ ਆ। ਅੱਜ ਉਹ ਵੀਰੇ ਸਾਡਾ ਭਰਾ ਸਾਨੂੰ ਛੱਡ ਕੇ ਚਲਿਆ ਗਿਆ ਤੇ ਇਹ ਉਹਦੀ ਪਤਨੀ ਬਣ ਗਈ। ਬਈ ਇਹਨੂੰ ਕਹਿ ਕੋਈ ਪ੍ਰੂਫ ਤਾਂ ਪੇਸ਼ ਕਰ ਦੇ, ਕੋਈ ਪ੍ਰੂਫ, ਇੱਕ ਹੀ ਪ੍ਰੂਫ ਪੇਸ਼ ਕਰ ਦੇ, ਮੈਂ ਉਹਦੀ ਪਤਨੀ ਨੂੰ। ਤੇ ਇਹਨੂੰ ਕਹਿ ਵੀ ਕੋਈ ਪ੍ਰੂਫ ਪੇਸ਼ ਕਰ ਦੇ ਸਾਡੇ ਦਾ ਵੀ ਮੇਰੇ ਭਾਈ ਦੇ ਨਾਲ, ਸਤਨਾਮ ਸਿੰਘ ਨਾਲ ਇਹਦੀ ਕੋਈ ਮੈਰਿਜ ਹੋਈ ਆ, ਕੋਈ ਗੁਰਦੁਆਰੇ 'ਚ ਮੈਰਿਜ ਹੋਈ ਆ, ਕੋਈ ਡਿਸਟ੍ਰਿਕਟ ਮੈਰਿਜ ਹੋਈ ਆ, ਕੋਈ ਕੋਰਟ ਮੈਰਿਜ ਹੋਈ ਆ, ਕੋਈ ਉਹ ਪੇਸ਼ ਤਾਂ ਕਰੇ ਨਾ ਬਾਈ, ਇਹ ਕੁਛ ਤਾਂ ਪੇਸ਼ ਕਰੂਗੀ ਨਾ ਫਿਰ। ਇਹ ਸੋਨੀ ਆ ਵੀਰੇ, ਸੋਨੀ ਵੀ ਜੇ ਉਹਦੇ ਨਾਲ ਰਹਿੰਦੀ, ਉਹਦਾ ਪਤੀ ਸੀਗਾ, ਠੀਕ ਆ ਨਾ, ਘਰ ਵਾਲਾ ਇੱਕ ਆਪਾਂ ਵੈਸੇ ਗੱਲ ਕਰਦੇ ਹਾਂ, ਜਿਹਦੇ ਘਰ ਵਾਲਾ ਮੁੱਕ ਜੇ ਯਾਰ, ਉਹਨੂੰ ਤਾਂ ਸੋਚਦਾ ਹੀ ਕੋਈ ਨਹੀਂ। ਉਹ ਮੇਰੇ ਚਾਚੇ ਦੇ ਬੇਟੇ ਦੇ ਖਿਲਾਫ ਬਿਆਨ ਦੇਈ ਜਾਂਦੀ ਆ, ਮੇਰੇ ਬੇਟੇ ਦੇ ਖਿਲਾਫ ਬਿਆਨ ਦੇਈ ਜਾਂਦੀ ਆ, ਸਾਡੇ ਖਿਲਾਫ ਬਿਆਨ ਦੇਈ ਜਾਂਦੀ ਉਹਦਾ। ਬਾਈ ਮੈਥੋਂ ਉਹ ਡਰਦੀ ਸੀਗੀ ਜਦੋਂ ਬਾਹਰ ਉਹਦੇ ਨਾਲ ਰਹਿੰਦੀ ਸੀਗੀ। ਮੈਂ ਤਾਂ ਫੋਨ ਕਰਕੇ ਮੈਂ ਗਾਲਾਂ ਬਹੁਤ ਕੱਢੀਆਂ ਬਾਈ। ਮੈਂ ਕਿਹਾ ਤੂੰ ਸਾਡੇ ਮੁੰਡੇ ਕੋਲੇ ਕੀ ਕਰਦੀ ਆ, ਵੀ ਤੂੰ ਕਾਹਤੋਂ ਰਹਿੰਦੀ ਇਹਦੇ ਨਾਲ? ਇੱਥੇ ਬਾਈ ਆਏ ਨੂੰ 4 ਸਾਲ ਹੋ ਗਏ। ਪਹਿਲਾਂ ਇਹ ਅਲੱਗ-ਅਲੱਗ ਚਲੇ ਗਏ ਸੀ। ਇਹ ਇੱਕ ਦੂਸਰੇ ਨਾਲ ਕੋਲੇ ਨਹੀਂ ਰਹਿੰਦੇ ਸੀ। ਹੁਣ ਪਤਾ ਨਹੀਂ 6 ਮਹੀਨੇ ਤੋਂ ਇੱਕ ਦੂਸਰੇ ਨਾਲ, ਯਾਨੀ ਕਿ ਇੱਕੇ ਥਾਂ ਕੰਮ ਕਰਦੇ ਆ, 2 ਮਹੀਨਿਆਂ ਤੋਂ ਕਰਦੇ ਆ। ਸਤਨਾਮ ਸਿੰਘ ਨੇ ਸਾਨੂੰ ਨਹੀਂ ਦੱਸਿਆ ਕੋਈ ਵੀ ਗੱਲ। ਉਹਨੂੰ ਤਾਂ ਆਂਦਾ ਸੀ ਮੈਂ ਕੁੜੀ ਦੇ ਨਾਲ ਨਹੀਂ ਰਹਿੰਦਾ ਵੀਰੇ, ਮੈਂ ਤਾਂ ਹੁਣ ਪਾਸੇ ਰਹਿਣਾ। ਅਸੀਂ ਆਖਿਆ ਵੀ ਚਲੋ ਠੀਕ ਆ, ਬਹੁਤ ਵਧੀਆ ਗੱਲ ਆ ਵੀ ਤੂੰ ਆਪਣੀ ਜ਼ਿੰਦਗੀ ਸਵਾਰ, ਤੂੰ ਕੀ ਲੈਣਾ ਇਹਨਾਂ 'ਚ, ਠੀਕ ਆ ਨਾ। ਵੀਰੇ ਅਸੀਂ ਬੈਂਕ ਸਟੇਟਮੈਂਟ ਭੇਜ ਸਕਦੇ ਹਾਂ। ਸਾਨੂੰ ਕਿਤੇ 10,000 ਪਾਉਂਦਾ ਸੀ ਮਹੀਨੇ ਬਾਅਦ ਤੇ ਸਾਡੀ ਮਾਂ ਨੂੰ 5000 ਪਾ ਦਿੰਦਾ ਸੀਗਾ, ਕਿਉਂਕਿ ਮੈਂ ਤਾਂ ਵੀਰੇ ਕਹਿੰਦਾ ਨਹੀਂ ਸੀ। ਉਹ ਸਟੇਟਮੈਂਟਾਂ ਕਢਾ ਕੇ ਅਸੀਂ ਗਵਰਨਮੈਂਟ ਦੇ ਸਾਹਮਣੇ ਪੇਸ਼ ਕਰ ਸਕਦੇ ਹਾਂ। ਉਹਨੂੰ ਕਿਤੇ 5000 ਭੇਜਦਾ ਸੀ, ਕਿਤੇ 10,000, ਕਿਤੇ 20,000 ਭੇਜਦਾ ਸੀ। ਹਾਂ, ਇਹ ਤੋਂ ਵੱਧ ਕਿਤੇ ਪੈਸੇ 50,000 ਤੱਕ ਤਾਂ ਕਦੇ ਨਹੀਂ ਭੇਜਿਆ ਮਾਂ ਆਪਾਂ ਨੂੰ ਪੈਸੇ। 50,000 ਤੱਕ ਜਿਉਂ ਗਿਆ ਵੀਰੇ, ਕਿਤੇ ਵੀ ਨਹੀਂ ਉਹਨੇ ਸਾਨੂੰ 50,000 ਰੁਪਇਆ ਭੇਜਿਆ ਹੋਵੇ। ਬਾਈ ਇਹੀ ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿੱਥੇ ਜਾਂਦਾ ਸੀ। ਹੁਣ ਥੋੜੇ ਦਿਨ ਪਹਿਲਾਂ ਵੀਰੇ ਸਾਡੀ ਗੱਲ ਹੁੰਦੀ ਸੀ, ਸਾਨੂੰ ਕਹਿੰਦਾ ਸੀਗਾ ਤੁਸੀਂ ਨਾ ਜ਼ਮੀਨ ਦੇਖੋ, ਮੇਰੇ ਕੋਲੇ ਪੈਸੇ ਜਮ੍ਹਾਂ ਗਏ ਤੇ ਤੁਸੀਂ ਜ਼ਮੀਨ ਦੇਖ ਲਓ ਤੇ ਮੈਂ ਨੂੰ ਨਾ ਪਲਾਟ ਲੈਣਾ ਆਪਾਂ ਤੇ ਪਲਾਟ ਵੇਖ ਕੇ ਦੱਸੋ ਤੇ ਆਪਾਂ ਨਾ ਪੈਸੇ ਤੁਹਾਨੂੰ ਮੈਂ ਉਦੋਂ ਹੀ ਭੇਜ ਦੇਣੇ ਆ। ਹੁਣ ਉਹ ਸਾਨੂੰ ਨਹੀਂ ਪਤਾ ਉਹਦਾ ਪੈਸਾ ਕਿੱਥੇ ਸੀਗਾ, ਕੀ ਕਰਦਾ ਸੀ, ਜਾਂ ਉੱਥੇ ਉਹਦੇ ਬੈਂਕ 'ਚ ਸੀਗੇ ਜਾਂ ਉੱਥੇ ਉਹਦੇ ਕੋਲੇ ਸੀਗੇ, ਕੀ ਕੋਈ ਸਮਝ ਨਹੀਂ ਆਉਂਦੀ ਵੀਰੇ ਸਾਨੂੰ। ਨਾਲ ਵਾਲੇ ਦਾ ਬਾਈ ਜੀ ਹੁਣ ਹਜ਼ਾਰਾਂ ਕਹਿੰਦਾ, ਉਹ ਜਿਹੜੇ ਬੰਦੇ ਆ, ਹਰੇਕ ਬੰਦਾ ਬਾਈ ਭਾਜੀ ਇਹੀ ਚੱਕੀ ਜਾਂਦਾ ਵੀ ਉਹਦੇ ਜਿਹੜੇ ਕੋਈ ਸਰਕਾਰ ਤੋਂ ਸਹੂਲਤ ਮਿਲਣੀ, ਸਾਰੇ ਬਸ ਕਹਿੰਦਾ ਰੋਟੀਆਂ ਸੇਕਣ ਨੂੰ ਬੈਠੇ ਆ ਬਾਈ। ਨਹੀਂ ਵੀਰੇ, ਇੱਥੇ ਕੋਈ ਰੂਲ ਨਹੀਂ, ਜੇ ਜਿਹੜੇ ਕਾਗਜ਼ ਆ, ਕਾਗਜ਼ ਨਾ ਬੋਲਣਗੇ ਨੂੰ। ਹਾਂ, 20,000 ਤੋਂ ਵੱਧ ਕਿਤੇ ਪੈਸਾ ਭੇਜਿਆ ਹੋਵੇ। ਹਾਂ, ਉਹ ਸਾਰੀਆਂ ਸਟੇਟਮੈਂਟਾਂ 20,000 ਤਾਂ ਉਹ ਬਾਈ ਜੀ ਸਾਨੂੰ ਕਿਤੇ ਕਿਤੇ ਹੀ ਭੇਜਦਾ ਸੀਗਾ, ਕਿਤੇ ਤੀਜੇ ਮਹੀਨੇ, 6 ਮਹੀਨੇ ਹੋ ਗਏ ਮੈਂ ਪੈਸੇ ਭੇਜਿਆ ਨੂੰ। ਨਹੀਂ, ਪਹਿਲਾਂ ਕਿੰਨਾ ਟਾਈਮ ਹੋ ਗਿਆ ਪੈਸੇ ਨਹੀਂ ਭੇਜੇ ਨੂੰ ਆਪਾਂ ਨੂੰ? ਅੰਮ੍ਰਿਤਸਰ ਗਏ ਆ ਗੱਡੀ ਲੈ ਕੇ। ਹਾਂ ਬਾਈ, 2-3 ਮਹੀਨੇ ਤਾਂ ਹੋਣ ਹੀ ਹੋ ਗਏ ਸੀ ਉਹਨੂੰ ਪੈਸੇ ਨਹੀਂ ਸਾਨੂੰ ਭੇਜੇ ਸੀ। ਇਹਨੇ ਸਿਰਫ 22,000 ਲਾਸਟ ਟ੍ਰਾਂਸਲੇਸ਼ਨ ਉਹਦੀ 22,000 ਦੀ ਆ, ਉਹ ਵੀ ਤੁਹਾਨੂੰ ਕਢਾ ਕੇ ਦੇ ਦਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Tejpreet talk ਤੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਹਰ ਵਾਰ ਦੀ ਤਰ੍ਹਾਂ ਵੀਡੀਓ ਸ਼ੇਅਰ ਕਰਿਆ ਕਰੋ ਤੇ ਅਸੀਂ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ 'ਚ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਪਿਛਲੇ ਦਿਨੀ ਤਰੀਕ 22 ਜੂਨ ਨੂੰ ਯੂਰਪ ਦੇ ਦੇਸ਼ ਇਟਲੀ ਦੇ ਲਤੀਨਾ ਸ਼ਹਿਰ ਵਿੱਚ ਇੱਕ ਯੂਰੋਪੀਅਨ ਗੋਰੇ ਦੇ ਖੇਤ ਵਿੱਚ ਕੰਮ ਕਰਦੇ ਨੌਜਵਾਨ ਸਤਨਾਮ ਸਿੰਘ ਨਾਲ ਘਟਨਾ ਵਾਪਰ ਜਾਂਦੀ ਆ। ਉਸ ਘਟਨਾ ਕਾਰਨ ਉਸ ਦੀ ਬਾਂਹ ਕੱਟੀ ਜਾਂਦੀ ਆ ਤੇ ਮਾਲਕ ਉਸ ਨੂੰ ਹਸਪਤਾਲ ਲਿਜਾਣ ਦੀ ਬਜਾਏ ਉਸ ਨੂੰ ਉਸਦੇ ਘਰ ਛੱਡ ਆਉਂਦਾ, ਤੇ ਜਦੋਂ ਉਸ ਨੂੰ ਉਸਦੇ ਘਰ ਮਾਲਕ ਛੱਡ ਕੇ ਉੱਥੋਂ ਜਾਂਦਾ ਤਾਂ ਉਹਦੀ ਕੱਟੀ ਹੋਈ ਬਾਂਹ ਉਹ ਬਾਹਰ ਰੱਖ ਕੇ ਭੱਜ ਜਾਂਦਾ। ਤੇ ਜ਼ਖਮੀ ਹਾਲਤ ਦੇ ਵਿੱਚ ਜਦੋਂ ਉਸ ਦੇ ਨਾਲ ਰਹਿ ਰਹੀ ਔਰਤ, ਜਾਣੀ ਕਿ ਉਸ ਦੀ ਪਤਨੀ, ਸਤਨਾਮ ਸਿੰਘ ਨੂੰ ਦੇਖਦੀ ਆ ਤਾਂ ਇਟਾਲੀਅਨ ਭਾਸ਼ਾ ਦੇ ਵਿੱਚ ਉੱਚੀ ਉੱਚੀ ਇਹ ਕਹਿੰਦੀ ਆ ਵੀ ਮੇਰੇ ਘਰ ਵਾਲਾ ਵੱਢਿਆ ਗਿਆ। ਆਂਢ ਗੁਆਂਢ ਦੇ ਲੋਕ ਆਉਂਦੇ ਆਗੇ ਜੋ ਯੂਰੋਪੀਅਨ ਮੂਲ ਦੇ ਹੀ ਹੁੰਦੇ ਆ, ਤੇ ਉਸ ਤੋਂ ਬਾਅਦ ਸਤਨਾਮ ਸਿੰਘ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਲਿਜਾਇਆ ਜਾਂਦਾ ਗਾ ਤੇ ਹਸਪਤਾਲ ਦੇ ਵਿੱਚ ਸਤਨਾਮ ਸਿੰਘ ਦੀ ਮੌਤ ਹੋ ਜਾਂਦੀ ਹੈ। ਇਹ ਖਬਰ ਤੁਸੀਂ ਸਾਰਿਆਂ ਨੇ ਸੁਣ ਵੀ ਲਈ ਹੋਣੀ ਆ, ਪਰ ਇਹਦੇ ਵਿੱਚ ਹੁਣ ਮੋੜ ਨਵੇਂ ਆਏ ਆ, ਉਹ ਨਿਕਲ ਕੇ ਆਏ ਆਗੇ ਵੀ ਉਹ ਮੋੜਾਂ ਦਾ ਕਾਰਨ ਕੀ ਆ। ਹੁਣ ਤੁਸੀਂ ਦੇਖਿਆ ਹੋਣਾ ਸਤਨਾਮ ਸਿੰਘ ਦੇ ਭਰਾ ਦਾ ਇਲਜ਼ਾਮ ਆ ਉਸ ਲੜਕੀ ਤੇ ਜੋ ਸਤਨਾਮ ਨਾਲ ਰਹਿੰਦੀ ਸੀ ਵੀ ਉਹ ਸਤਨਾਮ ਸਿੰਘ ਦੀ ਘਰਵਾਲੀ ਨਹੀਂ ਹੈਗੀ। ਉਹ ਸਾਬਤ ਕਰ ਦੇ ਵੀ ਉਹ ਸਤਨਾਮ ਸਿੰਘ ਦੇ ਘਰ ਵਾਲੀ ਆ, ਕੋਈ ਸਬੂਤ ਦੇ ਦੇ। ਤੇ ਉਸ ਦੇ ਭਰਾ ਨੇ ਇਹ ਵੀ ਕਿਹਾ ਵੀ ਸਤਨਾਮ ਦੀ ਕਮਾਈ ਉਹਦੇ ਨਾਲ ਦਾ ਬੰਦਾ ਖਾ ਗਿਆ, ਨਾਲ ਦਾ ਮਤਲਬ ਨਾਲ ਦਾ ਬੰਦਾ ਉਹ ਕੁੜੀ ਖਾ ਗਈ। ਸਤਨਾਮ ਕਿੰਨੇ ਸਾਲਾਂ ਤੋਂ ਇਟਲੀ ਦੇ ਵਿੱਚ ਰਹਿ ਰਿਹਾ, ਉਹ 5-10 ਹਜ਼ਾਰ ਭੇਜਦਾ ਸੀਗਾ ਸਿਰਫ। ਸਤਨਾਮ ਸਿੰਘ ਦੇ ਭਰਾ ਨੇ ਇਹ ਵੀ ਕਿਹਾ ਵੀ ਸਤਨਾਮ ਦੇ ਨਾਲ ਜੋ ਕੁੜੀ ਰਹਿੰਦੀ ਆ, ਮੈਂ ਉਹਨੂੰ ਬਹੁਤ ਵਾਰ ਕਿਹਾ ਸੀ ਵੀ ਤੂੰ ਮੇਰੇ ਭਰਾ ਦੇ ਨਾਲ ਰਹਿਣਾ ਬੰਦ ਕਰ ਦੇ। ਇੱਕ ਪਾਸੇ ਸਤਨਾਮ ਦੀ ਮੌਤ ਹੋ ਗਈ, ਦੂਸਰੇ ਪਾਸੇ ਆਪਣੇ ਪੰਜਾਬੀ ਸੰਘਰਸ਼ ਕਰਦੇ ਆਗੇ ਇਟਲੀ ਦੀ ਸਰਕਾਰ ਦੇ ਸਾਹਮਣੇ ਵੀ ਉਸ ਬੰਦੇ ਨੂੰ ਬਣਦੀ ਸਜ਼ਾ ਮਿਲੇ ਤੇ ਜੋ ਇਨਸਾਫ ਆ ਉਹ ਸਤਨਾਮ ਦੇ ਪਰਿਵਾਰ ਨੂੰ ਮਿਲੇ। ਇਹਨਾਂ ਚੱਲਦੇ ਪ੍ਰੋਟੈਸਟਾਂ ਦੇ ਵਿੱਚ ਸਤਨਾਮ ਦੇ ਭਰਾ ਦੇ ਇਹ ਬਿਆਨ ਆਉਣੇ, ਇਸ ਦਾ ਕਾਰਨ ਕੀ ਆ? ਇਸ ਦਾ ਸਭ ਤੋਂ ਵੱਡਾ ਤੁਹਾਨੂੰ ਕਾਰਨ ਮੈਂ ਦੱਸਦਾ ਕੀ ਆ। ਬਹੁਤ ਆਪਣੇ ਚੰਗੇ ਪੰਜਾਬੀ ਨੇ ਜੋ ਇੰਡੀਅਨ ਕਮਿਊਨਿਟੀ ਦੇ ਪੰਜਾਬੀ, ਹੋਰ ਵੀ ਵੱਖੋ ਵੱਖਰੀਆਂ ਕਮਿਊਨਿਟੀਆਂ ਇਕੱਠੀਆਂ ਹੋ ਕੇ ਜੋ ਇੰਡੀਅਨ ਨੇ, ਉਹ ਸਤਨਾਮ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰ ਰਹੇ ਹੈਗੇ ਵੀ ਸਤਨਾਮ ਦੇ ਨਾਲ ਇਹ ਮਾਲਕ ਨੇ ਗਲਤ ਕੰਮ ਕੀਤਾ ਗਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਮਾਲਕ ਸਤਨਾਮ ਨੂੰ ਹਸਪਤਾਲ ਕਿਉਂ ਨਹੀਂ ਲੈ ਕੇ ਗਿਆ। ਜਿਹੜੇ ਇਟਲੀ ਦੇ ਵਿੱਚ ਕੱਚੇ ਬੰਦੇ ਆ, ਜਦੋਂ ਉਹਨਾਂ ਦੇ ਕੋਈ ਸੱਟ ਲੱਗ ਜਾਂਦੀ ਹੈਗੀ, ਚਾਹੇ ਉਹਨਾਂ ਦੇ ਕਿਸੇ ਮਾਲਕ ਦੇ ਫਾਰਮ ਦੇ ਵਿੱਚ ਕੰਮ ਕਰਦੇ ਦੇ ਸੱਟ ਲੱਗ ਜੇ, ਚਾਹੇ ਮਾਲਕ ਦੇ ਖੇਤ ਦੇ ਵਿੱਚ ਕੰਮ ਕਰਦੇ ਦੇ ਸੱਟ ਲੱਗ ਜੇ, ਤਾਂ ਮਾਲਕ ਉਹਨਾਂ ਨੂੰ ਪੈਸੇ ਦੇ ਦਿੰਦਾ ਵੀ ਤੁਸੀਂ ਆਪਣਾ ਇਲਾਜ ਕਰਾ ਲਿਓ। ਤੇ ਜਦੋਂ ਇਲਾਜ ਕਰਾਉਣ ਵੇਲੇ ਜੇ ਤੁਹਾਡੇ ਸੱਟ ਵੱਧ ਘੱਟ ਆ, ਕੋਈ ਪੁੱਛ ਪੜਤਾਲ ਹੋਵੇ, ਤੁਸੀਂ ਇਹ ਨਹੀਂ ਦੱਸਣਾ ਵੀ ਤੁਹਾਡੇ ਕੰਮ ਕਰਦਿਆਂ ਦੇ ਸੱਟ ਲੱਗੀ ਆ। ਉਹਦਾ ਕਾਰਨ ਕੀ ਆ ਵੀ ਜੇ ਕਈ ਵਾਰ ਉਸ ਕਾਰਨਾਂ ਕਰਕੇ ਪੁਲਿਸ ਤੇ ਇਮੀਗ੍ਰੇਸ਼ਨ ਵਿੱਚ ਇੰਟਰਫੇਅਰ ਕਰੇ ਤਾਂ ਮਾਲਕ ਨੂੰ ਜੁਰਮਾਨਾ ਪੈ ਜਾਂਦਾ ਵੀ ਤੁਸੀਂ ਕੱਚੇ ਬੰਦੇ, ਜਿਹੜੇ ਅਨਲੀਗਲ ਬੰਦੇ ਆ, ਉਹਨਾਂ ਨੂੰ ਕੰਮ ਦਿੱਤਾ ਗਾ। ਸੋ ਬਹੁਤ ਸਾਰੀਆਂ ਕੰਟਰੀਆਂ ਦਾ ਇਹ ਰੂਲ ਹੈਗਾ। ਹੁਣ ਇਸ ਕਤਲ ਤੋਂ ਬਾਅਦ ਵੀ ਸਿਆਸਤ ਹੋਣ ਲੱਗੀ। ਸਿਆਸਤ ਦਾ ਕਾਰਨ ਕੀ ਹੈਗਾ? ਮੈਂ ਫਿਰ ਕਹਿਣਾ, ਮੈਂ ਸਾਰੇ ਪੰਜਾਬੀਆਂ ਦੀ ਗੱਲ ਨਹੀਂ ਕਰਦਾ, ਕੁਝ ਪੰਜਾਬੀ। ਸਿਆਸਤ ਕਿਵੇਂ ਨਿਕਲ ਕੇ ਆਈ ਹੈ, ਇਹ ਮੈਂ ਤੁਹਾਨੂੰ ਦੱਸਦਾ। ਇਟਲੀ ਦੇ ਵਿੱਚ ਬਹੁਤ ਕੇਸ ਇਹ ਸਾਹਮਣੇ ਆਏ ਆ, ਜੇ ਕੋਈ ਆਮ ਇੰਡੀਅਨ, ਮੈਂ ਇੰਡੀਅਨ ਦੀ ਗੱਲ ਕਰੂੰ ਕਿਉਂਕਿ ਆਪਣੇ ਪੰਜਾਬੀ ਹੀ ਇਹ ਕੰਮ ਜ਼ਿਆਦਾ ਕਰਦੇ ਆ, ਜੇ ਕੋਈ ਨੌਜਵਾਨ ਘਰੇ ਸੁੱਤਾ ਪਿਆ ਮਰ ਜੇ, ਰਹਿ ਜੇ, ਜਾਂ ਕਿਸੇ ਪਾਣੀ ਨਾਲ ਡੁੱਬ ਕੇ ਘਟਨਾਕ੍ਰਮ ਦਾ ਸ਼ਿਕਾਰ ਹੋ ਜੇ, ਜਾਂ ਕਿਸੇ ਬਿਮਾਰੀ ਨਾਲ ਲੜਦਾ ਝਗੜਦਾ ਜਾਂ ਕਿਸੇ ਬਿਮਾਰੀ ਨੂੰ ਫੇਸ ਕਰਦਾ ਉਹ ਦੁਨੀਆ ਤੋਂ ਚਲਿਆ ਜਾਵੇ, ਕੋਈ ਨਹੀਂ ਬੋਲਦਾ। ਪਰ ਜਦੋਂ ਕਿਸੇ ਇੰਡੀਅਨ ਕਮਿਊਨਿਟੀ ਦਾ ਕਿਸੇ ਨੌਜਵਾਨ ਦਾ ਕੋਈ ਐਕਸੀਡੈਂਟ ਹੁੰਦਾ ਜਾਂ ਕਿਸੇ ਗੋਰੇ ਦੇ ਖੇਤ 'ਚ ਕੰਮ ਕਰਦੇ ਦਾ ਦੁਰਘਟਨਾ ਕਾਰਨ ਮੌਤ ਹੁੰਦੀ ਹੈ ਜਾਂ ਕਿਸੇ ਫਾਰਮ ਦੇ ਵਿੱਚ ਕੰਮ ਕਰਦੇ ਦੀ ਦੁਰਘਟਨਾ ਕਾਰਨ ਮੌਤ ਹੁੰਦੀ, ਉਦੋਂ ਬਹੁਤ ਲੋਕ ਜਿਹੜੇ ਉੱਥੇ ਪੁਰਾਣੇ ਬੈਠੇ ਆ, ਕੁਝ ਕੁ ਲੋਕ ਜਿਹੜੇ 25-30 ਸਾਲ ਪਹਿਲਾਂ ਚਲੇ ਗਏ, ਜਿਨ੍ਹਾਂ ਨੂੰ ਸਾਰੇ ਕਾਨੂੰਨਾਂ ਦੇ ਭੇਤ ਆ, ਉਹ ਇੰਟਰਫੇਅਰ ਫਿਰ ਬਹੁਤ ਜ਼ਿਆਦਾ ਕਰਦੇ ਆ ਇਹ ਕੇਸਾਂ ਦੇ ਵਿੱਚ। ਉਹਨਾਂ ਦਾ ਕਾਰਨ ਕੀ ਹੁੰਦਾ? ਉਹ ਪਰਿਵਾਰ, ਜੇ ਪਰਿਵਾਰ ਵਾਲੇ ਇੰਡੀਆ ਬੈਠੇ ਹੁੰਦੇ ਆ, ਉਹਨਾਂ ਤੋਂ ਪਾਵਰ ਆਫ ਅਟਾਰਨੀਆਂ ਲੈ ਲੈਂਦੇ ਆਗੇ ਵੀ ਤੁਸੀਂ ਸਾਨੂੰ ਪਾਵਰ ਆਫ ਅਟਾਰਨੀ ਦੇਵੋ ਬਲੱਡ ਰਿਲੇਸ਼ਨ ਦੇ, ਜੋ ਜਿਸ ਬੰਦੇ ਨਾਲ, ਜਿਵੇਂ ਹੁਣ ਸਤਨਾਮ ਸਿੰਘ ਨਾਲ ਹੋਇਆ ਵਾ, ਜੋ ਸਤਨਾਮ ਸਿੰਘ ਦੇ ਜਾਂ ਭਰਾ ਤੋਂ ਪਾਵਰ ਆਫ ਅਟਾਰਨੀ ਜਾਂ ਮਾਂ ਤੋਂ ਪਿਓ ਤੋਂ ਲਈ ਜਾਊਗੀ, ਲੈ ਲਈ ਵੀ ਅਸੀਂ ਕੇਸ ਲੜਾਂਗੇ। ਉਹ ਕੇਸ ਜਦੋਂ ਝਗੜਦੇ ਆ, ਕੇਸ ਦਾ ਫੈਸਲਾ ਆਉਂਦਾ, ਜੱਜ ਜੁਰਮਾਨਾ ਪਾਉਂਦਾ ਉਸ ਬੰਦੇ ਨੂੰ ਵੀ ਤੈਨੂੰ ਇੰਨਾ ਫਾਈਨ ਭਰਨਾ ਪਊਗਾ। ਉਹ ਜਿਹੜੇ ਪੈਸੇ ਆਉਂਦੇ ਉਹ ਸਿੱਧੇ ਪਰਿਵਾਰ ਨੂੰ ਨਹੀਂ ਆਉਂਦੇ, ਉਹ ਉਸ ਬੰਦੇ ਕੋਲੇ ਆਉਣਗੇ ਜਿਹੜੇ ਬੰਦੇ ਕੋਲੇ ਪਾਵਰ ਆਫ ਅਟਾਰਨੀ ਆ। ਫਿਰ ਉਹ ਬੰਦੇ ਮਤਲਬ ਸਿੱਧਮ ਸਿੱਧੀ ਗੱਲ ਕਮਿਸ਼ਨ ਕੀਤੇ ਹੁੰਦੇ ਆ ਕਿ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਦਵਾਵਾਂਗੇ, ਇੰਨੇ ਅਸੀਂ ਵਿੱਚੋਂ ਰੱਖਾਂਗੇ। ਕਈ ਵਾਰੀ ਤਾਂ ਇਹ ਵੀ ਲਾਲਚ ਦਿੰਦੇ ਆ ਕਿ ਉਹ ਸੰਸਥਾਵਾਂ ਨਾਲ ਅਟੈਚ ਆ, ਉਹ ਏਜੰਸੀਆਂ ਨਾਲ ਅਟੈਚ ਆ ਜੋ ਇੰਡੀਆ ਨੂੰ ਉੱਥੇ ਬੰਦਿਆਂ ਦੀਆਂ ਲਾਸ਼ਾਂ ਸਪਲਾਈ ਕਰਦੇ ਆ। ਤਾਂ ਉਹ ਇਹ ਵੀ ਕਹਿ ਦਿੰਦੇ ਆ ਕਿ ਵੀ ਅਸੀਂ ਲਾਸ਼ ਫ੍ਰੀ ਭੇਜਾਂਗੇ, ਤੁਸੀਂ ਸਾਨੂੰ ਪਾਵਰ ਆਫ ਅਟਾਰਨੀ ਦਿਓ, ਅਸੀਂ ਤੁਹਾਡਾ ਕੇਸ ਵੀ ਲੜਾਂਗੇ, ਸਾਰਾ ਕੁਝ ਕਰਾਂਗੇ। ਉਹ ਮਤਲਬ ਕਿਸੇ ਨਾ ਕਿਸੇ ਮਤਲਬ ਕਾਰਨ, ਲਾਲਚ ਕਾਰਨ ਹੀ ਇਹ ਗੱਲਾਂ ਦੇ ਮੂਹਰੇ ਆਉਂਦੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਕੁ ਪੰਜਾਬੀ ਹੈਗੇ ਆ। ਮੇਰੇ ਕੋਲੇ ਸਬੂਤ ਆਇਆ, ਮੈਂ ਇੱਕ ਵੀਡੀਓ ਹੋਰ ਬਣਾਉਂਗਾ। ਇੱਕ ਪੰਜਾਬੀ ਦੀ ਪਹਿਲਾਂ ਮੌਤ ਹੋ ਗਈ ਸੀ ਤੇ ਉਹਨਾਂ ਦੇ ਪਰਿਵਾਰ ਕੋਲੇ ਲਾਸ਼ ਮੰਗਾਉਣ ਨੂੰ ਪੈਸੇ ਨਹੀਂ ਸੀ ਇਕੱਠੇ ਹੋਏ। 3 ਮਹੀਨੇ ਇੱਕ ਬੰਦੇ ਨੇ ਉਹਨਾਂ ਦੀ ਲਾਸ਼ ਉਵੇਂ ਹੀ ਉਹ ਬਾਕਸ ਦੇ ਵਿੱਚ ਰੱਖੀ ਰੱਖੀ ਤੇ ਮਾਸ ਝੜ ਝੜ ਥੱਲੇ ਡਿੱਗਣ ਲੱਗ ਗਿਆ ਸੀਗਾ। ਸੋ ਇਹੋ ਜਿਹੇ ਵੀ ਲੋਕ ਪਏ ਆ। ਹੁਣ ਉਹ ਕੁੜੀ ਦੇ ਖਿਲਾਫ ਬਿਆਨਬਾਜ਼ੀਆਂ ਕਿਉਂ ਹੁੰਦੀਆਂ ਨੇਗੀਆਂ? ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਏਜੰਟੀ ਰੂਪ 'ਚ ਬੈਠੇ ਆ, ਉਹਨਾਂ ਨੂੰ ਇਹ ਗੱਲ ਭਲੀ ਭਾਂਤ ਪਤਾ ਲੱਗੀ ਜਿਹੜੀ ਉਹ ਕੁੜੀ ਆ ਉਹ ਸਤਨਾਮ ਸਿੰਘ ਨਾਲ ਰਹਿੰਦੀ ਸੀ ਬਿਨਾਂ ਮੈਰਿਜ ਤੋਂ, ਪਰ 18 ਪਲੱਸ ਆ, ਆਪਾਂ ਰਹਿ ਸਕਦੇ ਆ। ਕੈਨੇਡਾ, ਅਮਰੀਕਾ, ਹੋਰ ਕੰਟਰੀਆਂ ਵਿੱਚ ਵੀ ਆਪਾਂ ਦੇਖਦੇ ਆਂਗੇ ਵੀ ਬਹੁਤ ਲੋਕ ਵੱਖੋ ਵੱਖਰੇ ਕਮਿਊਨਿਟੀਆਂ ਦੇ ਇਕੱਠੇ ਰਹਿੰਦੇ ਆ, ਉਹਨਾਂ ਦੇ ਵਿਆਹ ਨਹੀਂ ਹੋਏ ਹੁੰਦੇ, ਪਰ ਉਹ ਜੀਵਨ ਆਪਣਾ ਜ਼ਿੰਦਗੀ ਉਵੇਂ ਬਤੀਤ ਕਰਦੇ ਆ ਜਿਵੇਂ ਹਸਬੈਂਡ ਵਾਈਫ ਹੁੰਦੇ ਹੈਗੇ। ਸੋ ਉਵੇਂ ਹੀ ਇਹ ਕੁੜੀ ਸੀ, ਕੋਲ ਕੋਲ ਦੇ ਪਿੰਡਾਂ ਦੇ ਆ, ਮੋਗੇ ਬਾਘੇ ਪੁਰਾਣੇ ਏਰੀਏ ਇਹਨਾਂ ਦੇ ਹੈਗੇ ਆਗੇ। ਤੇ ਹੁਣ ਤੁਹਾਨੂੰ ਮੈਂ ਦੱਸ ਦਾਂਗਾ, ਉਹ ਬੰਦਿਆਂ ਨੇ ਸਤਨਾਮ ਦੇ ਘਰੇ ਫੋਨ ਕੀਤਾਗਾ, ਸਤਨਾਮ ਦੀ ਫੈਮਿਲੀ ਤੱਕ ਅਪਰੋਚ ਇਸ ਕਰਕੇ ਕੀਤੀ ਆ ਵੀ ਤੁਸੀਂ ਪਾਵਰ ਆਫ ਅਟਾਰਨੀ ਸਾਨੂੰ ਦਿਓ। ਕਿਉਂ? ਕਿਉਂਕਿ ਕੁੜੀ ਕੋਲੇ ਤਾਂ ਕੋਈ ਹੈ ਹੀ ਨਹੀਂ ਪ੍ਰੂਫ ਸਤਨਾਮ ਨਾਲ ਬਲੱਡ ਰਿਲੇਸ਼ਨ ਦਾ। ਜੇ ਮੈਰਿਜ ਰਜਿਸਟਰਡ ਹੁੰਦੀ ਤਾਂ ਉਹਨਾਂ ਨੇ ਉਹਨੂੰ ਕਹਿਣਾ ਸੀਗਾ ਵੀ ਅਸੀਂ ਤੈਨੂੰ ਹੱਕ ਦਵਾਵਾਂਗੇ। ਸੋ ਉਹ ਕੁੜੀ ਤੇ ਪਰਿਵਾਰ ਵਾਲਿਆਂ 'ਚ ਪਾੜ ਪਾ ਕੇ, ਪਰਿਵਾਰ ਨੂੰ ਆਪ ਦੇ ਵੱਲ ਖਿੱਚ ਕੇ, ਉਹਨਾਂ ਤੋਂ ਪਾਵਰ ਆਫ ਅਟਾਰਨੀਆਂ ਲੈ ਕੇ ਕਮਿਸ਼ਨ ਖਾਣ ਦੀ ਆਸ ਦੇ ਵਿੱਚ ਆ। ਮੈਂ ਸਿੱਧੀ ਜੀ ਗੱਲ ਕਹੂੰਗਾ, ਜਿਵੇਂ ਲਾਸ਼ਾਂ ਵਿਕਦੀਆਂ ਆਪਾਂ ਕਹਿ ਦਈਏ। ਹੁਣ ਪਰ ਇੱਕ ਗੱਲ ਮੈਂ ਹੋਰ ਵੀ ਇਸ ਮਾਧਿਅਮ ਰਾਹੀਂ ਕਲੀਅਰ ਕਰਨੀ ਚਾਹੁੰਦਾ ਹਾਂ। ਮੈਂ ਆਪਦੇ ਸੋਰਸਾਂ ਦੁਆਰਾ ਇਟਲੀ ਚੋਂ, ਉਸ ਲਤੀਨਾ ਸ਼ਹਿਰ ਦੇ ਵਿੱਚੋਂ ਪੰਜਾਬੀ ਭਰਾਵਾਂ ਨਾਲ ਸੰਪਰਕ ਕਰਕੇ ਗੱਲ ਕਲੀਅਰ ਕੀਤੀ ਆ ਵੀ ਕੇਸ ਦੀ ਮੇਨ ਗਵਾਹ ਉਹ ਕੁੜੀ ਆ। ਮੈਂ ਸਤਨਾਮ ਦੇ ਪਰਿਵਾਰ ਨੂੰ ਇਹ ਗੱਲ ਕਹਿਣਾ, ਇਹ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਗਾ ਵੀ ਜਿੰਨਾ ਟਾਈਮ ਪੈਸੇ ਨੂੰ ਇੱਕ ਪਾਸੇ ਰੱਖਿਓ, ਜਿੰਨਾ ਟਾਈਮ ਸਤਨਾਮ ਨੂੰ ਪਹਿਲਾਂ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਤੁਸੀਂ ਆਪਣਾ ਪਰਿਵਾਰ ਤੇ ਉਹ ਕੁੜੀ ਤਾਲਮੇਲ ਨਾਲ ਚੱਲੋ, ਇਕੱਠੇ ਚੱਲੋ, ਕਿਉਂਕਿ ਬਿਨਾਂ ਗਵਾਹਾਂ ਤੋਂ ਕੇਸ ਖਤਮ ਹੋ ਜਾਂਦਾ, ਗਵਾਹ ਮੁੱਕਰ ਵੀ ਜਾਂਦੇ ਆ ਤੇ ਆਉਣ ਵਾਲੇ ਸਮਿਆਂ 'ਚ ਮੁੱਕਰਦੇ ਵੀ ਰਹਿਣੇ ਆ। ਜਿਹੜੇ ਏਜੰਟ ਆ ਉਹਨਾਂ ਦਾ ਕੁਝ ਨਹੀਂ ਜਾਣਾ, ਉਹਨਾਂ ਨੇ ਤੁਹਾਡੇ ਤੋਂ ਪਾਵਰ ਆਫ ਅਟਾਰਨੀ ਲੈ ਕੇ ਜੇ ਅੱਗੇ ਗੋਰੇ ਨੇ ਇਹ ਗੱਲ ਕਹਿਤੀ ਵੀ ਮੇਰੇ ਕੋਲ ਤਾਂ ਕੁਝ ਹੈ ਨਹੀਂ ਦੇਣ ਨੂੰ, ਮੈਨੂੰ ਤੁਸੀਂ ਸਜ਼ਾ ਕਰ ਦਿਓ, ਜਾਂ ਏਜੰਟ ਨੇ ਕੀ ਕਹਿਣਾਗਾ, ਗਵਾਹ ਮੁਕਰਾ ਕੇ ਸਿੱਧੇ ਦੋਸ਼ੀ ਨੂੰ ਗੋਰੇ ਨਾਲ ਹੀ ਜੇ ਉਹਨੇ ਕਮਿਟਮੈਂਟ ਕਰ ਲਈ ਵੀ ਤੂੰ ਮੇਰੇ ਨਾਲ ਆ ਜਾ, ਕਰ ਗੱਲ ਪੈਸਿਆਂ ਦੀ, ਮੈਂ ਗਵਾਹ ਮੁਕਰਾ ਦਿੰਨਾ। ਸੋ ਇਹ ਚੀਜ਼ਾਂ ਦੇ ਵਿੱਚ ਤੁਹਾਡੇ ਨੁਕਸਾਨ ਆ, ਕਿਉਂਕਿ ਇਦਾਂ ਦੇ ਬੰਦੇ ਘੁਸਪੈਠ ਕਰ ਰਹੇ ਆ, ਸੇ ਉਹਨਾਂ ਤੋਂ ਬਚੋ, ਕਿਉਂਕਿ ਕਾਲਾਂ ਨਿਕਲ ਕੇ ਆ ਰਹੀਆਂ। ਤੇ ਸਤਨਾਮ ਦੇ ਭਰਾ ਨੇ ਇਹ ਵੀ ਇਲਜ਼ਾਮ ਲਾਇਆ ਨਾ ਵੀ ਕਮਾਈ ਸਾਡੇ ਮੁੰਡੇ ਦੀ ਕੌਣ ਖਾ ਗਿਆ, ਉਹ ਤਾਂ 5-10 ਹਜ਼ਾਰ ਭੇਜਦਾ ਸੀਗਾ, ਉਹਨੇ ਤਾਂ ਪਲਾਟ ਲੈਣ ਨੂੰ ਇਕੱਠੇ ਪੈਸੇ ਭੇਜਣੇ ਸੀ। ਤੁਸੀਂ ਇੱਕ ਗੱਲ ਪਹਿਲਾਂ ਤਾਂ ਗੌਰ ਕਰਿਓ, ਜਿਹੜਾ ਬੰਦਾ 5-10 ਹਜ਼ਾਰ ਤੁਹਾਨੂੰ ਭੇਜਦਾ ਸੀ ਉਹਦੇ ਕੋਲੇ ਕਿੰਨੇ ਕੁ ਪੈਸੇ ਹੋਣਗੇ ਇਕੱਠੇ ਪਲਾਟ ਲੈਣ ਨੂੰ? ਤੇ ਕੱਚੇ ਬੰਦੇ ਦੀ ਉੱਥੇ ਜ਼ਿੰਦਗੀ ਤੇ ਸਿਹਤ ਸਹੂਲਤਾਂ ਕੀ ਨੇ? ਮੈਂ ਨਾਲ ਇੱਕ ਜੋਤੀ ਉੱਪਲ ਦੀ ਕਾਲ ਰਿਕਾਰਡਿੰਗ ਵੀ ਐਡ ਕੀਤੀ ਆ ਵੀ ਇਟਲੀ ਦੇ ਵਿੱਚ ਅੱਜ ਦੇ ਸਮੇਂ ਜੇ ਬੰਦਾ ਕੱਚਾ ਰਹਿੰਦਾਗਾ, ਉਹ 20, 25, 30 ਹਜ਼ਾਰ ਵੀ ਮਸਾਂ ਪਾ ਸਕਦਾ ਇੰਡੀਆ ਨੂੰ, ਕਿਉਂਕਿ ਇਕੱਠੇ ਪੈਸੇ ਨਹੀਂ ਬਣਦੇ। ਕਈ ਕਈ ਮਹੀਨੇ ਉੱਥੇ ਕੰਮ ਬੰਦ ਰਹਿੰਦਾ ਤੇ ਕੱਚੇ ਬੰਦਿਆਂ ਨੂੰ 3-4 ਯੂਰੋ ਤੇ ਮਸਾਂ ਲੈ ਕੇ ਜਾਂਦੇ ਹੈਗੇ ਆ ਜਿਹੜੇ ਖੇਤੀਬਾੜੀ ਵਾਲੇ ਜੋ ਕੰਮ ਹੁੰਦੇ ਹੈਗੇ। ਸੋ ਬੇਨਤੀ ਤਾਂ ਜਿਹੜੀ ਮੇਨ ਇਹ ਆ ਵੀ ਇਸ ਏਜੰਟਾਂ ਤੋਂ ਬਚੋ। ਇਹਨਾਂ ਨੇ ਤੁਹਾਡੇ ਤੋਂ ਪਾਵਰ ਆਫ ਅਟਾਰਨੀ ਲੈ ਕੇ ਇਹਨਾਂ ਨੇ ਆਪਦੇ ਕਮਿਸ਼ਨ ਖਾ ਜਾਣੇ ਆ, ਤੁਹਾਡੇ ਪੱਲੇ ਕੁਝ ਨਹੀਂ ਆਉਣਾ। ਆਪਸ ਦੇ ਵਿੱਚ ਤੁਸੀਂ ਲੜ ਲੜ ਤਾੜੀਆਂ ਵਜਾਉਂਦੇ ਰਹਿ ਜਾਣਾ, ਨਾ ਤੁਹਾਨੂੰ ਇਨਸਾਫ ਮਿਲਣਾ। ਸੋ ਇਹ ਕਾਰਨ ਆ, ਆਹ ਲੋਕਾਂ ਦੇ ਹਾਲ ਨੇ ਜਿਹੜੇ ਆਪਣੇ ਪੰਜਾਬੀ ਆ, ਜਿਨ੍ਹਾਂ ਨੂੰ ਮੈਂ ਮਾਸ ਖਾਣੀਆਂ ਗਿਰਝਾਂ ਕਹੂੰਗਾ। ਤਾਂ ਸਵੇਰੇ ਉੱਠਣ ਸਾਰ ਪੱਗਾਂ 'ਚ ਸਿਰ ਫਸਾਏ ਵੇ ਆ ਕਈ ਲੋਕਾਂ ਦੇ, ਅਰਦਾਸਾਂ ਕਰਦੇ ਹੁੰਦੇ ਆ ਕਿਤੇ ਨਾ ਕਿਤੇ ਕਿਸੇ ਪੰਜਾਬੀ ਦੀ ਕਿਸੇ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਐਦਾਂ ਕੰਮ ਕਰਦੇ ਦੀ ਮੌਤ ਹੋਵੇ, ਸਾਨੂੰ ਪਾਵਰ ਆਫ ਅਟਾਰਨੀਆਂ ਮਿਲਣ ਤੇ ਅਸੀਂ ਮੂਹਰੇ ਹੋ ਕੇ ਆਪਦੀਆਂ ਰਾਜਨੀਤੀਆਂ ਚਮਕਾਈਏ ਤੇ ਨਾਲੇ ਪੈਸੇ ਵੀ ਖਾਈਏ।
ਸੋ ਆਹ ਹਾਲ ਨੇ ਆਪਣੇ ਕੁਛ ਕੁ ਪੰਜਾਬੀਆਂ ਦੇ, ਕਿਉਂਕਿ ਪੁਰਾਣੇ ਗਏ ਵੇ ਆ ਤੇ ਉਹਨਾਂ ਨੇ ਸਾਰੇ ਰੂਲ ਕਾਨੂੰਨ ਸਿੱਖ ਲਏ। ਗਾਂਹ ਮੈਂ ਅੱਗੇ ਵੀਡੀਓ ਲੈ ਕੇ ਆਉਂਗਾ, ਉਸ ਵੀਡੀਓ 'ਚ ਮੈਂ ਦੱਸੂੰਗਾ ਜਿਵੇਂ ਇੱਕ ਭੈਣ ਦੇ ਘਰ ਵਾਲਾ ਸੀ, ਉਹਦੀ ਰਿਕਾਰਡਿੰਗ ਵੀ ਮੇਰੇ ਕੋਲੇ ਪਈ ਆ। ਸੋ ਮੈਂ ਹੋ ਸਕੇ ਉਹਨਾਂ ਨੂੰ ਲੈ ਕੇ ਆਉਂਗਾ ਫੋਨ ਤੇ। ਉਹਨਾਂ ਤੋਂ ਪੈਸੇ ਨਹੀਂ ਸੀ ਬਣੇ, ਲਾਸ਼ ਉਹਨਾਂ ਦੀ ਏਜੰਸੀ ਰਾਹੀਂ ਆਪਣਾ ਪੰਜਾਬੀ ਇੱਕ ਚੱਕ ਕੇ ਲੈ ਗਿਆ ਸੀਗਾ ਵੀ ਮੈਂ ਭੇਜੂੰਗਾ ਤੁਹਾਨੂੰ ਇੰਡੀਆ। 3 ਮਹੀਨੇ ਜਦੋਂ ਪੈਸੇ ਨਹੀਂ ਸੀ ਬਣੇ ਤੇ ਲਾਸ਼ ਤੋਂ ਮਾਸ ਲੈ ਲੈ ਡਿੱਗਣ ਲੱਗ ਗਿਆ ਸੀਗਾ। ਸੋ ਐਵੇਂ ਕਿਤੇ ਸਤਨਾਮ ਦੇ ਕੇ/ਸ 'ਚ ਨਾ ਹੋਵੇ, ਸੋ ਉਹਨੂੰ ਇਨਸਾਫ ਮਿਲੇ। ਸੋ ਜੋ ਸਤਨਾਮ ਦੇ ਭਰਾ ਦੀਆਂ ਆਡੀਓ ਵਾਇਰਲ ਆ, ਮੈਂ ਉਹ ਵੀ ਲਾਈਆਂ ਨੇ ਤੇ ਉਹਨਾਂ ਦੇ ਨਾਲ ਨਾਲ ਜੋ ਆਪਾਂ ਉੱਥੋਂ ਜਾਣਕਾਰੀ ਲਈ ਹੈਗੀ ਹਾਲਾਤਾਂ ਬਾਰੇ, ਸੋ ਉਹ ਵੀ ਗੱਲਾਂ ਨਾਲ ਨਾਲ ਕੀਤੀਆਂ।
ਤੇ ਥੋੜਾ ਜਿਹਾ ਪ੍ਰੋਸੈਸ ਲੰਬਾ ਹੋ ਜਾਂਦਾ ਹਨਾ, ਤੇ ਗਵਾਹੀ ਜਿਹੜੀ ਮੇਨ ਉਹ ਜਨਾਨੀ ਦੀ ਆ। ਆਪਾਂ ਉਸ ਟੌਪਿਕ ਤੇ ਵੀ ਥੋੜੀ ਜਿਹੀ ਮੈਂ ਗੱਲ ਸ਼ੋਰ ਕਰਾਂਗਾ, ਕਿਉਂਕਿ ਵਿੱਚ ਕਈ ਪੋਲਿਟਿਕਸ ਇੱਥੇ ਦੇ ਜਿਹੜੇ ਇੰਡੀਅਨ ਉਹ ਰੌਲਾ ਪਾਈ ਜਾਂਦੇ ਆ। ਪਹਿਲਾਂ ਤਾਂ ਕਹਿੰਦੇ ਸੀ ਉਹਦੀ ਜਨਾਨੀ ਆ, ਸੁਭਾਅ ਗੁੱਜੜ ਗਿਆ, ਫਿਰ ਉਹ ਕਹੀ ਜਾਂਦੇ ਆ ਵੀ ਉਹ ਜਨਾਨੀ ਜਿਹੜੀ ਆ ਉਹਦੇ ਨਾਲ ਉੱਦਾਂ ਰਹਿੰਦੀ ਸੀ, ਵਿਆਹ ਨਹੀਂ ਸੀ ਹੋਇਆ, ਪਰ ਉਹ ਲਿਵਿੰਗ ਦੇ ਵਿੱਚ ਰਹਿ ਰਹੇ ਸੀ। ਤੁਹਾਨੂੰ ਪਤਾ ਯੂਰਪ ਦਾ ਕਾਨੂੰਨ ਹੈ, ਜੇ ਜਨਾਨੀ ਆਪਣੇ ਨਾਲ ਸਾਲ ਵੀ ਰਹਿੰਦੀ ਲਗਭਗ ਵਾਈਫ ਵਾਲਾ ਹਿਸਾਬ ਹੁੰਦਾ ਉਹਦਾ ਨਾ। ਤੇ ਉਹ ਮੁੱਦਾ ਯਾਨੀ ਕਿ ਮੁੜ ਕੇ ਇੱਥੇ ਆਉਂਦਾ ਆ, ਇੱਥੇ ਮੁਆਵਜ਼ਾ ਮੀਨ ਮਿਲਦਾ ਆ। ਜਿਹੜੇ ਹੁਣ ਰੋਟੀਆਂ ਸੇਕਣ ਵਾਲੇ ਆ ਜਾਂ ਕੋਈ ਵੀ ਪੋਲਿਟਿਕਸ ਬੰਦਾ ਆ, ਉਹਨਾਂ ਨੂੰ ਜ਼ਿਆਦਾਤਰ ਕਹਿੰਦੇ ਆ ਵੀ ਕੇਸ ਉਹਨਾਂ ਦੇ ਹੱਥ ਆ ਜਾਵੇ। ਕੇਸ ਦੇ ਵਿੱਚੋਂ ਜਦੋਂ ਆਪਾਂ ਕੇਸ ਲੜਦੇ ਆ ਪਰਸੈਂਟ ਮਿਲਦੇ ਆ। ਤੇ ਉਹਦੇ ਵਿੱਚ ਇੱਕ ਝੂਠ ਬੋਲਿਆ ਜਾਂਦਾ ਵੀ ਅਸੀਂ ਇਹ ਬੋਡੀ ਫ੍ਰੀ ਭੇਜਾਂਗੇ, ਫ੍ਰੀ ਖਰਚਾ ਕਰਾਂਗੇ। ਉਹ ਸਰਾਸਰ ਮੈਂ ਯਾਨੀ ਕਿ ਜੇ ਤੁਹਾਡੀ ਆਵਾਜ਼ ਉਹਦੇ ਘਰਦਿਆਂ ਤੱਕ ਇਹ ਆਪਣੀ ਆਡੀਓ ਜਾਏਗੀ ਨਾ, ਉਹ ਘਰਦਿਆਂ ਨੂੰ ਹੁਣ ਫਿਲਹਾਲ ਪਤਾ ਕੀ ਚਾਹੀਦਾ, ਉਹ ਕੁੜੀ ਦੇ ਨਾਲ ਉਹਨਾਂ ਤਾਲਮੇਲ 'ਚ ਰਹਿਣ, ਕਿਉਂਕਿ ਕੁੜੀ ਉਹ ਮੌਕੇ ਦੀ ਗਵਾਹ ਆ। ਠੀਕ ਹੈ ਜੀ। ਮਿਲਣਾ ਉਹਦਾ ਬਾਅਦ ਦੀਆਂ ਗੱਲਾਂ ਆ, ਫਿਲਹਾਲ ਪਹਿਲਾਂ ਬੰਦੇ ਨੂੰ ਇਨਸਾਫ ਮਿਲੇ, ਉਸ ਤੋਂ ਬਾਅਦ ਜੋ ਉਹਦਾ ਹੱਕ ਬਣਦਾ ਉਹਦੇ ਮਾਂ ਪਿਓ ਨੂੰ ਮਿਲਣਾ ਚਾਹੀਦਾ ਜਾਂ ਉਹਦੇ ਭੈਣ ਭਰਾ ਨੂੰ ਮਰਨ ਵਾਲੇ ਦੇ, ਤੇ ਉਹ ਬਣਦਾ ਹੱਕ ਕੁੜੀ ਨੂੰ ਵੀ ਮਿਲਣਾ ਚਾਹੀਦਾ, ਕਿਉਂਕਿ ਉਹ ਇਸ ਟਾਈਮ ਤੇ ਮੈਂਟਲੀ ਅਪਸੈਟ ਹੋ ਗਿਆ। ਇੱਕ ਮੈਂ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਣਾ, ਉਹਦੇ ਭਰਾ ਦੀ ਬਿਆਨਬਾਜ਼ੀ ਸੀ, ਕਹਿੰਦਾ ਕਦੀ 5 ਪਾਉਂਦਾ ਸੀ 1000 ਇੰਡੀਆ ਨੂੰ, ਕਦੀ 10,000, ਕਦੀ 20,000, ਕਹਿੰਦਾ ਮੇਰੀ ਮਾਂ ਨੂੰ ਪਾਉਂਦਾ ਸੀ ਜਾਂ ਮੇਰੀ ਭੈਣ ਨੂੰ ਪਾਉਂਦਾ ਸੀ। ਬਾਈ ਮੈਂ ਕਲੀਅਰ ਕਰ ਦੇਣਾ, ਉਦਾਂ ਦੇ ਜਿਹਨਾਂ ਨੇ ਉਹਨਾਂ ਨੂੰ ਕਾਲ ਲਾ ਕੇ ਰਿਕਾਰਡ ਕੀਤੀ ਤਾਂ ਉਹ ਇਹ ਮੂਹਰੋਂ ਕਹਿੰਦਾ ਫਿਰ ਇਹਦੀ ਬਾਕੀ ਕਮਾਈ ਕਿੱਥੇ ਹੋਈ, ਇਹਦਾ ਮਤਲਬ ਨਾਲ ਦੇ ਨੂੰ ਪਤਾ, ਨਾਲ ਦਾ ਮਤਲਬ ਕੁੜੀ। ਬਾਈ ਕੱਚੇ ਬੰਦੇ ਨੂੰ ਪਹਿਲੀ ਗੱਲ ਤਾਂ 50,000 ਇਕੱਠਾ ਬਣਦਾ ਨਹੀਂ, ਠੀਕ ਆ। ਜੇ ਬਣਦਾ ਵੀ ਹੋਊਗਾ ਤਾਂ ਬਾਈ ਉਹ ਆਪਣਾ ਖਰਚਾ ਵੀ ਰੱਖੇਗਾ ਤਾਂ ਨੋਰਮਲ ਹੈ 20,000, ਕਦੀ 10,000, ਕਦੀ 5 ਪਾਊਗਾ, ਤੇ ਹਰੇਕ ਮਹੀਨੇ 50 ਨਹੀਂ ਬਣਦਾ। ਸਭ ਤੋਂ ਘਟੀਆ ਦੇਖੋ, ਸਭ ਤੋਂ ਘਟੀਆ ਹਾਲਾਤ ਕੰਮ ਦੇ ਚੱਲ ਰਹੇ ਆ। ਮੈਂ ਤੁਹਾਨੂੰ ਪੱਕੇ ਕੱਚੇ ਨਾਲ ਦੋਨਾਂ ਦੀ ਦੱਸ ਦਿੰਦਾ। ਜਿਹੜਾ ਪੱਕਾ ਬੰਦਾ ਆ ਐਸ ਏਰੀਏ 'ਚ ਜਿੱਥੇ ਮੈਂ ਰਹਿੰਦਾ ਵਾਂ, ਜੇ ਉਹ ਖੇਤੀ ਦਾ ਕੰਮ ਕਰਦਾ ਆ 12 ਮਹੀਨਿਆਂ ਦੇ ਵਿੱਚ ਕਦੀ ਤਾਂ ਉਹਦਾ 3-4 ਮਹੀਨੇ ਬਣਦਾ ਹੋਊਗਾ ਕਦੀ 1500 ਯੂਰੋ ਤਨਖਾਹ, ਕਦੀ ਘੰਟਿਆਂ ਦੇ ਪੈਸੇ ਮਿਲਦੇ, ਕਿਸੇ ਨੂੰ 5 ਰੁਪਏ ਘੰਟਾ ਮਿਲਦਾ, ਕਿਸੇ ਨੂੰ 6 ਯੂਰੋ, ਤੇ ਕੱਚਿਆਂ ਨੂੰ ਮਿਲਦੇ ਬਾਈ 4, ਕਿਸੇ ਨੂੰ 3। ਠੀਕ ਆ। ਜੇ 3 ਮਹੀਨੇ ਉਹਨੇ 1500 ਕਮਾਇਆ ਤੇ ਅਗਲੇ 3 ਮਹੀਨੇ ਉਹਦੀ 1000 ਰੁਪਏ ਆਮਦਨ ਰਹਿ ਜਾਣੀ ਆ, ਤੇ ਅਗਲੇ 3 ਮਹੀਨੇ ਉਹਦੀ ਰਹਿ ਜਾਣੀ ਆ 700-800। ਠੀਕ ਆ। ਤੇ 3 ਮਹੀਨੇ ਬਾਈ ਬੰਦ ਰਹਿੰਦਾ 12 ਮਹੀਨਿਆਂ ਚੋਂ ਕੰਮ।
ਤੇ ਜੇ ਇੱਕ ਕੱਚਾ ਬੰਦਾ ਆ, ਜੇ ਉਹਨੂੰ 1000 ਮੰਨ ਕੇ ਚੱਲੋ, ਇੱਕ ਮਹੀਨੇ ਉਹਨੇ 1000 ਕਮਾ ਲਿਆ, ਠੀਕ ਆ, ਦੂਜੇ ਮਹੀਨੇ ਉਹਨੂੰ ਪਤਾ ਨਹੀਂ ਉਹਦਾ 500 ਬਣਨਾ ਕਿ 700 ਬਣਨਾ। ਉਹਦੇ ਵਿੱਚ ਉਹਨੇ ਰੋਟੀ ਵੀ ਖਾਣੀ, ਉਹਨੇ ਘਰ ਵੀ ਮਗਰ ਦੇਖਣਾ, ਕਿਰਾਏ ਵੀ ਦੇਣੇ। ਬਾਈ ਮੇਰੀ 1500 ਤਨਖਾਹ ਆ ਮੇਰੀ, ਮੈਨੂੰ 22ਵਾਂ ਸਾਲ ਲੱਗ ਗਿਆ ਇਟਲੀ ਚ, 21ਵਾਂ ਕਿ 22ਵਾਂ।
ਓਕੇ।
ਮੇਰੇ ਏਰੀਏ ਦੇ ਹਿਸਾਬ ਨਾਲ, ਠੀਕ ਆ। ਮੇਰੀ 1500 ਤਨਖਾਹ ਆ ਤਾਂ 500 ਯੂਰੋ ਬਾਈ ਮੇਰੇ ਘਰ ਦਾ ਰੈਂਟ ਆ। ਮਗਰ ਬਚਿਆ 1000 ਯੂਰੋ। 1000 ਯੂਰੋ ਦੇ ਵਿੱਚ ਬਾਈ ਅਸੀਂ ਮੇਰੀਆਂ ਦੋ ਗੱਡੀਆਂ, ਇੱਕ ਵਾਈਫ ਕੋਲ ਇੱਕ ਮੇਰੀ ਆ, ਤੇ ਜ਼ਿਆਦਾ ਨਹੀਂ ਤਾਂ 200 ਦਾ ਤੇਲ ਵੀ ਫੂਕਦੇ ਹੋਵਾਂਗੇ ਮਹੀਨੇ ਦਾ, 700 ਹੋ ਗਿਆ। 700 ਦੇ ਵਿੱਚੋਂ ਜ਼ਿਆਦਾ ਨਹੀਂ 500 ਦੀ ਬਾਈ ਰੋਟੀ ਵੀ ਖਾਂਦੇ ਹੋਵਾਂਗੇ। ਤੁਸੀਂ ਆਪ ਹੀ ਲਾ ਲਓ ਬਚਿਆ ਕੀ ਮਗਰ, ਕੁੱਖ ਨਹੀਂ ਬਚਿਆ ਗਿਆ। ਪਰ ਹਾਂ, ਸਾਡੇ ਹੋਰ ਬਿਜ਼ਨਸ ਹੈਗੇ ਆ। ਜੇ ਮੈਂ ਆਪਣੀ ਕਰਾਂ, ਮੇਰਾ ਸਾਈਡ ਬਿਜ਼ਨਸ, ਮੇਰੇ ਕੋਲ ਆਪਣੀਆਂ ਪ੍ਰਾਪਰਟੀਆਂ, ਮੈਨੂੰ ਘਰਾਂ ਦੇ ਰੈਂਟ ਆਉਂਦੇ ਆ। ਜੇ ਤੁਸੀਂ ਇੱਕ ਆਮ ਮਜ਼ਦੂਰ ਦੀ ਗੱਲ ਕਰਦੇ ਆ, ਮੈਨੂੰ ਰੈਂਟ ਵੀ ਆਉਂਦੇ ਆ, ਮੈਨੂੰ ਤਨਖਾਹ ਵੀ ਆਉਂਦੀ ਆ। ਮੇਰੀ ਵਾਈਫ ਵੀ 4-5 ਮਹੀਨੇ ਕੰਮ ਕਰ ਲੈਂਦੀ ਸਾਲ ਦੇ ਵਿੱਚ, 3 ਮਹੀਨੇ 4 ਮਹੀਨੇ, ਚਲੋ ਉਹ ਲੱਗਾ ਆ, ਸੀਜ਼ਨ ਹੁੰਦਾ, ਜੇ ਕਿਤੇ ਜੀ ਕਰੇ ਕੋਈ ਲੇਡੀਜ਼ ਕਰ ਵੀ ਲੈਂਦੀਆਂ। ਸਾਰੀਆਂ ਲੇਡੀਜ਼ ਪੱਕਾ ਨਹੀਂ ਕਰਦੀਆਂ, ਕਈ ਪੂਰਾ ਸਾਲ ਕੰਮ ਕਰਦੀਆਂ, ਕਈ ਸਾਲ 'ਚ 3 ਮਹੀਨੇ ਕੰਮ ਕਰਦੀਆਂ, ਕਿਉਂਕਿ ਬੱਚੇ ਵੀ ਪਾਲਣੇ, ਇੱਥੇ ਦੇਖਣੇ ਆ ਨਾ ਸਕੂਲ। ਆਮ ਬੰਦੇ ਦੀ ਬਾਈ ਜੇ 1000 ਯੂਰੋ ਤੁਹਾਨੂੰ ਬੰਦੇ ਦੀ ਤਨਖਾਹ ਹੋਈ ਤਾਂ 90,000 ਬਣ ਗਿਆ ਐਰੋ ਦਾ। 1000 ਐਰੋ ਦਾ ਇੰਡੀਆ ਦਾ 90,000 ਬਣ ਗਿਆ, 1 ਰੁਪਈਏ ਦਾ 90 92 ਰੁਪਈਏ ਰੇਟ ਆਉਂਦਾ ਆ। ਤੇ 90,000 ਹਰੇਕ ਮਹੀਨੇ ਨਹੀਂ ਮਿਲਦਾ ਹੈਗਾ। ਧਿਆਨ ਨਾਲ ਸੁਣ ਲੈਣ ਜਿਹੜੇ ਖਾਸ ਕਰਕੇ ਇੰਡੀਆ ਦੇ ਵਿੱਚ ਫੈਮਲੀਆਂ ਬੈਠੀਆਂ ਨਾ, ਜਿਨ੍ਹਾਂ ਨੇ ਇੱਥੇ ਨਿਆਣੇ ਪਾਲਣੇ ਆ, ਵਾਈਫ ਨਾਲ ਆ, ਉਹਨੂੰ ਤਾਂ ਦੁੱਕੀ ਵੀ ਨਹੀਂ ਬਚਦੀ। ਉਹਨੂੰ ਸਾਲ ਦੇ ਐਂਡ ਤੇ ਇੱਕ ਸਰਕਾਰ ਦਿੰਦੀ ਆ 3 ਤੋਂ 4000 ਯੂਰੋ ਬੋਨਸ, ਜਿਹੜਾ ਤੁਸੀਂ ਕੰਮ ਕੀਤਾ ਹੁੰਦਾ ਆ। ਉਹ ਬੰਦੇ ਨੂੰ ਤਾਂ ਉਹੀ ਬਚਦਾ ਹੈ। ਬੇਸ਼ੱਕ ਦੀ ਮੇਰੀ ਗੱਲ ਕਿਸੇ ਨੂੰ ਕੌੜੀ ਲੱਗੇ, ਮੈਂ ਆਪਣੀ ਵੀ ਤਨਖਾਹ ਦੱਸਤੀ ਹੈ ਨਾ। ਤੇ ਰਹੀ ਗੱਲ ਕੱਚੇ ਬੰਦੇ ਦੀ, ਉਹਨੂੰ ਬੋਨਸ ਵੀ ਨਹੀਂ ਮਿਲਦਾ। ਉਹਦੇ ਤਾਂ ਬਾਈ ਉਹੀ ਵੀ 5, ਜਿੱਦਾਂ ਉਹਦੇ ਭਰਾ ਦੀ ਕਦੀ 20 ਪਾਉਂਦੇ, ਕਦੀ 10, ਉਹ ਇੰਨੇ ਪਾ ਸਕਦਾ, ਉਹ ਸੱਚ ਆ। ਰਹੀ ਗੱਲ ਉਹਦੇ ਭਰਾ ਦਾ ਇੱਕ ਬਿਆਨ ਮੈਨੂੰ ਹੋਰ ਨਹੀਂ ਚੰਗਾ ਲੱਗਾ, ਉਹ ਕਹਿੰਦਾ ਮੇਰੇ ਭਰਾ ਨੇ ਕਿਹਾ ਸੀ ਪਲਾਟ ਲੈਣਾ, ਪੈਸੇ ਇਕੱਠੇ ਪਾਉਂਗਾ ਮੈਂ। ਤੇ ਬਾਈ ਜੇ 4 ਸਾਲਾਂ ਦੇ ਵਿੱਚ ਤੁਸੀਂ ਆਪਣੇ ਭਰਾ ਦੀ ਆਮਦਨ ਤਾਂ ਆਪ ਹੀ ਦੱਸਤੀ, ਕਦੀ 10 ਪਾਉਂਦਾ, ਕਦੀ 20 ਪਾਉਂਦਾ, ਤੇ ਪਲਾਟ ਜੋਗੇ ਉਹਨੇ ਪੈਸੇ ਕਿੱਥੋਂ ਜੋੜੇ ਹੋਣਗੇ? ਤੇ ਆਡੀਓ ਜਿੱਦਾਂ ਤੁਸੀਂ ਮੇਰੇ ਨਾਲ ਗੱਲਬਾਤ ਕਰ ਰਹੇ ਆ ਇਦਾਂ ਹੀ ਕੋਈ ਪੱਤਰਕਾਰ ਨਾਲ ਗੱਲ ਕਰ ਰਿਹਾ, ਉਹਦੇ ਵਿੱਚ ਤੁਸੀਂ ਸੁਣੋ, ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਿੰਦਾ ਪੰਜਾਬੀ ਦੇ ਵਿੱਚ, ਉਹ ਤੁਹਾਨੂੰ ਇਟਾਲੀਅਨ ਦੀ ਵੀਡੀਓ ਭੇਜ ਦਿੰਦਾ।
ਜੀ,
ਉਹ ਗੋਰੇ ਗੋਰਾ ਕਹਿ ਰਿਹਾ ਵੀ ਇਹ ਕੁੜੀ ਰੌਲਾ ਪਾ ਪਾ ਕੇ ਕਹਿੰਦੀ ਸੀ। ਹੁਣ ਕੁੜੀ ਦਾ ਯਾਰ ਕੋਈ ਕਸੂਰ ਨਹੀਂ, ਕੁੜੀ ਨੂੰ ਥੋੜੀ ਪਤਾ ਇਹ ਬੰਦੇ ਨੇ ਮਰ ਜਾਣਾ ਵਿਚਾਰੇ ਨੇ, ਉਹਦੇ ਨਾਲ ਰਹਿੰਦੀ ਸੀ ਉਹ। ਤੇ ਜੇ ਉਹਨੇ ਇਟਾਲੀਅਨ ਦੇ ਵਿੱਚ ਕਿਹਾ ਵੀ ਇਹ ਮੇਰਾ ਮਰਦ ਆ, ਮੇਰਾ ਘਰ ਵਾਲਾ ਆ, ਤੇ ਇਹਦਾ ਮਤਲਬ ਆਮ ਲੋਕਾਂ ਨੂੰ ਵੀ ਇਹ ਦੱਸਦੇ ਹੋਣਗੇ, ਜਿੱਥੇ ਉਹ ਜਿਹੜੇ ਉਹਨਾਂ ਦੇ ਆਲੇ ਦੁਆਲੇ ਰਹਿੰਦੇ, ਉਹ ਵੀ ਕਹਿੰਦੇ ਸਾਨੂੰ ਵੀ ਹੁਣ ਹੀ ਪਤਾ ਲੱਗਾ ਇਹ ਵਿਆਹ ਤੋਂ ਬਗੈਰ। ਉਹ ਵੀ ਤਾਂ ਪਤਾ ਲੱਗਾ ਜਾਂ ਤਾਂ ਮੁੰਡੇ ਦੇ ਘਰਦਿਆਂ ਨੇ ਦੱਸਿਆ ਵੀ ਵਿਆਹ ਨਹੀਂ ਸੀ ਹੋਇਆ, ਤੇ ਜਾਂ ਬਾਈ ਨਾਰਮਲ ਹੈ, ਪੁਲਿਸ ਪੁੱਛਦੀ ਆ ਵੀ ਤੁਸੀਂ ਵਿਆਹੇ ਆ ਜਾਂ ਕੁਆਰੇ ਆ, ਤੇ ਉਹਨਾਂ ਨੇ ਕਹਿਤਾ ਹੋਊਗਾ ਹਾਂ ਇਕੱਠੇ ਲੀਵਿੰਗ 'ਚ ਤੁਸੀਂ ਰਹਿ ਸਕਦੇ ਆ। ਯੂਰਪ ਦੇ ਵਿੱਚ ਜੇ ਜਨਾਨੀਆਂ ਗੋਰੇ 20-20 ਸਾਲ ਵਿਆਹ ਨਹੀਂ ਕਰਾਉਂਦੇ, ਪਰ ਜੇ ਬੰਦਾ ਮਰ ਜਾਂਦਾ ਜਾਂ ਜਨਾਨੀ ਮਰ ਜਾਂਦਾ, ਜੋ ਵੀ ਉਹਨਾਂ ਦਾ ਹਿਸਾਬ ਕਿਤਾਬ, ਉਹ ਤੀਵੀਂ ਆਦਮੀ ਵਾਲਾ ਹਿਸਾਬ ਕਿਤਾਬ ਮਿਲਦਾ ਉਹਨਾਂ ਨੂੰ। ਤੇ ਇਟਾਲੀਅਨ ਗਵਰਨਮੈਂਟ ਨੇ ਉਹਨੂੰ ਪੂਰੀ ਸਹੂਲਤ ਦੇ ਦਿੱਤੀ, ਉਹਨੂੰ ਕੁੜੀ ਨੂੰ ਘਰ ਦਿੱਤਾ ਆ ਤੇ ਉਹਦਾ ਯਾਨੀ ਕਿ ਸਾਰੀ ਦੇਖ ਰੇਖ ਕਰ ਰਹੇ ਆ, ਬਹੁਤ ਚੰਗੇ ਇਟਾਲੀਅਨ ਗਵਰਨਮੈਂਟ।
ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ ਜੀ।